Your sins are forgiven, my son.
ਪ੍ਰਭੂ ਯਿਸੂ ਮਸੀਹ ਦੇ ਜਿਉਂਦੇ ਅਤੇ ਪਵਿੱਤਰ ਨਾਂ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਅੱਜ ਮੇਰਾ ਪਹਿਲਾ YouTube video ਹੋਣ ਵਾਲਾ ਹੈ। ਅੱਜ ਤੋਂ ਅਸੀਂ ਸਭ ਮਿਲ ਕੇ ਪਵਿੱਤਰ ਸ਼ਾਸਤਰ ਬਾਈਬਲ ਵਿੱਚੋਂ ਕੀ ਲਿਖਿਆ ਹੈ ਅਤੇ ਉਸ ਬਾਰੇ ਗੱਲ ਕਰਨ ਜਾ ਰਹੇ ਹਾਂ। ਅਸੀਂ ਬਾਈਬਲ ਵਿੱਚੋਂ ਹੀ ਸਿੱਖਾਂਗੇ ਕਿ ਪਰਮੇਸ਼ਰ ਕੌਣ ਹੈ ਅਤੇ ਬਾਈਬਲ ਵਿੱਚ ਬਿਆਨ ਕੀਤਾ ਪਰਮੇਸ਼ਰ ਕੌਣ ਹੈ, ਪਰਮੇਸ਼ਰ ਨੇ ਮਨੁੱਖ ਨੂੰ ਕਿਵੇਂ ਅਤੇ ਕਿਉਂ ਬਣਾਇਆ ਅਤੇ ਜੀਵਨ ਅਤੇ ਮੌਤ ਕੀ ਹੈ। ਮੈਂ ਇਸ ਚੈਨਲ ਦੁਆਰਾ ਪੂਰੀ ਬਾਈਬਲ ਦਾ ਅਧਿਐਨ ਤੁਹਾਡੇ ਨਾਲ ਕਰਾਂਗਾ। ਪਵਿੱਤਰ ਬਾਈਬਲ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਪਰਮੇਸ਼ਰ ਜਾਂ ਖੁਦਾ ਕੌਣ ਹੈ ਅਤੇ ਬਾਈਬਲ ਵਿੱਚ ਪਰਮੇਸ਼ਰ ਜੋ ਕਿ ਦੱਸਿਆ ਗਿਆ ਹੈ, ਉਹ ਕੌਣ ਹੈ। ਪਵਿੱਤਰ ਬਾਈਬਲ ਦੱਸਦੀ ਹੈ ਕਿ ਪਰਮੇਸ਼ਰ ਸਿਰਜਣਹਾਰ, ਸੰਭਾਲਣਹਾਰ ਅਤੇ ਸਭ ਤੋਂ ਮਹਾਨ ਹੈ। ਪਵਿੱਤਰ ਬਾਈਬਲ ਇਹ ਬਿਆਨ ਕਰਦੀ ਹੈ ਕਿ ਜੋ ਪਰਮੇਸ਼ਰ ਹੈ, ਉਹ ਸਭ ਤੋਂ ਵੱਡਾ ਪਰਮੇਸ਼ਰ ਹੈ, ਉਹ ਸਭ ਦਾ ਸਿਰਜਣਹਾਰ ਆ। ਜਿੰਨੀਆਂ ਵੀ ਚੀਜ਼ਾਂ ਹਨ, ਚਾਹੇ ਉਹ ਧਰਤੀ ਉੱਤੇ ਹਨ, ਚਾਹੇ ਉਹ ਬੱਦਲਾਂ ਤੋਂ ਪਾਰ ਹਨ, ਧਰਤੀ ਦੇ ਅੰਦਰ ਹਨ, ਸਮੁੰਦਰ ਦੇ ਵਿੱਚ ਹਨ, ਉਹ ਸਭ ਕੁਝ ਪਰਮੇਸ਼ਰ ਦੁਆਰਾ ਰਚੀਆਂ ਗਈਆਂ। ਹੁਣ ਸਭ ਤੋਂ ਪਹਿਲਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪਰਮੇਸ਼ਰ ਹੈ ਕੌਣ? ਸੋ ਪਵਿੱਤਰ ਬਾਈਬਲ ਵਿੱਚ ਹੀ ਸਾਨੂੰ ਇਸ ਦਾ ਜਵਾਬ ਮਿਲਦਾ ਹੈ। ਜਦੋਂ ਆਪਾਂ ਯੂਹੰਨਾ 4:24 ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ, ਪਰਮੇਸ਼ਰ ਆਤਮਾ ਹੈ, ਇਸ ਲਈ ਜੋ ਉਸ ਦੀ ਉਪਾਸਨਾ ਕਰਦੇ ਹਨ, ਉਹਨਾਂ ਨੂੰ ਆਤਮਾ ਅਤੇ ਸੱਚ ਨਾਲ ਹੀ ਉਪਾਸਨਾ ਕਰਨੀ ਚਾਹੀਦੀ ਹੈ। ਸਾਨੂੰ ਇੱਥੇ ਸਾਫ਼-ਸਾਫ਼ ਸ਼ਬਦਾਂ ਵਿੱਚ ਦੱਸ ਰਹੇ ਹਨ ਕਿ ਪਰਮੇਸ਼ਰ ਜੋ ਹੈ ਉਹ ਆਤਮਾ ਹੈ, ਮਤਲਬ ਉਹ ਇਨਸਾਨ ਨਹੀਂ ਹੈ ਬਲਕਿ ਇੱਕ ਆਤਮਾ ਹੈ ਅਤੇ ਉਹ ਸਭ ਤੋਂ ਉੱਤਮ ਹੈ। ਇਨਸਾਨ ਜੋ ਹੈ ਉਹ ਪਰਮੇਸ਼ਰ ਦੁਆਰਾ ਰਚਿਆ ਗਿਆ ਹੈ ਅਤੇ ਇਨਸਾਨ ਨੂੰ ਪਰਮੇਸ਼ਰ ਦੇ ਅਧੀਨ ਰਹਿਣਾ ਚਾਹੀਦਾ ਹੈ, ਕਿਉਂਕਿ ਪਰਮੇਸ਼ਰ ਸਭ ਤੋਂ ਉੱਤਮ ਆਤਮਾ ਹੈ। ਅੱਗੇ ਜੇ ਆਪਾਂ ਗੱਲ ਕਰੀਏ ਪਰਮੇਸ਼ਰ ਦੇ ਸਰੂਪ ਦੀ, ਤਾਂ ਪਵਿੱਤਰ ਬਾਈਬਲ ਦੱਸਦੀ ਹੈ, ਉਤਪਤੀ 1:26 ਵਿੱਚ ਲਿਖਿਆ ਹੈ, ਤਦ ਪਰਮੇਸ਼ਰ ਨੇ ਕਿਹਾ, ਆਓ ਅਸੀਂ ਮਨੁੱਖ ਨੂੰ ਆਪਣੀ ਸੂਰਤ ਅਤੇ ਆਪਣੇ ਸਰੂਪ ਤੇ ਬਣਾਈਏ। ਸੱਚਮੁੱਚ ਆਪਾਂ ਨੂੰ ਇੱਥੇ ਇਹ ਜਾਣਨ ਨੂੰ ਮਿਲਦਾ ਹੈ ਕਿ ਪਰਮੇਸ਼ਰ ਨੇ ਮਨੁੱਖ ਨੂੰ, ਜੋ ਪਹਿਲਾ ਮਨੁੱਖ ਉਸਨੇ ਬਣਾਇਆ ਸੀ ਆਦਮ, ਜੋ ਕਿ ਆਦਮੀ ਸੀ, ਉਸਨੇ ਉਸ ਨੂੰ ਆਪਣੇ ਸਰੂਪ ਉੱਤੇ ਬਣਾਇਆ ਹੈ। ਸਾਨੂੰ ਪਤਾ ਲੱਗਦਾ ਹੈ ਕਿ ਪਰਮੇਸ਼ਰ ਵੀ ਕੋਈ ਆਦਮੀ ਹੈ, ਉਹ ਇਸਤਰੀ ਨਹੀਂ ਹੈ। ਉਸਨੇ ਹੀ ਆਦਮ ਨੂੰ ਆਪਣੇ ਸਰੂਪ ਤੇ ਆਪਣੇ ਪਵਿੱਤਰ ਹੱਥਾਂ ਨਾਲ ਰਚਿਆ ਅਤੇ ਉਸ ਨੂੰ ਅਦਨ ਦੀ ਵਾਟਿਕਾ ਵਿੱਚ ਕੰਮ ਕਰਨ ਲਈ ਰੱਖਿਆ ਤਾਂ ਜੋ ਉੱਥੇ ਪਰਮੇਸ਼ਰ ਦੀ ਅਤੇ ਉਸ ਦੀ ਬਣਾਈ ਚੀਜ਼ਾਂ ਦੀ ਸੇਵਾ ਕਰ ਸਕੇ। ਇੱਥੇ ਨਾਲ ਹੀ ਆਓ ਸ਼ਬਦ ਦੀ ਵਰਤੋਂ ਕੀਤੀ ਗਈ ਹੈ, ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਪਰਮੇਸ਼ਰ ਇੱਕ ਤੋਂ ਜ਼ਿਆਦਾ ਹੈ, ਪਰ ਕੀ ਅਸਲ ਵਿੱਚ ਸੱਚਾਈ ਹੈ, ਇਸ ਬਾਰੇ ਆਪਾਂ ਅੱਗੇ ਹੀ ਜਾਣਾਂਗੇ। ਸੋ ਆਓ ਅਸੀਂ ਹੁਣ ਅਗਲੇ ਸਵਾਲ ਵੱਲ ਜਾਂਦੇ ਹਾਂ, ਪਰਮੇਸ਼ਰ ਦਾ ਨਾਮ ਕੀ ਹੈ? ਉਤਪਤੀ 1:1 ਵਿੱਚ ਲਿਖਿਆ ਹੈ, ਆਰੰਭ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਦੀ ਰਚਨਾ ਕੀਤੀ। ਜਿਹੜਾ ਮੁੱਲ ਭਾਸ਼ਾ ਬਾਈਬਲ ਜੋ ਹੈ ਇਬਰਾਨੀ ਭਾਸ਼ਾ ਵਿੱਚ ਇਹ ਹਿੱਸਾ ਲਿਖਿਆ ਗਿਆ ਹੈ, ਉਸ ਵਿੱਚ ਇੱਥੇ ਐਲੋਹਿਮ ਸ਼ਬਦ ਦੀ ਵਰਤੋਂ ਕੀਤੀ ਗਈ ਹੈ, ਜਿਸ ਦਾ ਮਤਲਬ ਹੁੰਦਾ ਹੈ ਰਚਨਹਾਰਾ। ਅਤੇ ਐਲੋਹਿਮ ਜੋ ਹੈ ਉਹ ਪਲੂਰਲ ਸ਼ਬਦ ਹੈ ਅਲੋਹਾ ਦਾ। ਅਲੋਹਾ ਦਾ ਮਤਲਬ ਹੁੰਦਾ ਗਾ ਰਚਣ ਵਾਲਾ, ਪਰ ਇੱਥੇ ਐਲੋਹਿਮ ਦਾ ਮਤਲਬ ਬਣਦਾ ਹੈ ਰਚਣ ਵਾਲੇ। ਤੋਂ ਇੱਥੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਹੈ ਕਿ ਇੱਕ ਤੋਂ ਜ਼ਿਆਦਾ ਪਰਮੇਸ਼ਰ ਦੀ ਗੱਲ ਹੋ ਰਹੀ ਹੈ, ਜਿਸ ਵਿੱਚ ਲਿਖਿਆ ਹੈ ਰਚਨਹਾਰੇ। ਪਰ ਆਪਾਂ ਨੂੰ ਅੱਗੇ ਵੀ ਸਮਝਣਾ ਚਾਹੀਦਾ ਹੈ ਕਿ ਪਰਮੇਸ਼ਰ ਦੇ ਕਈ ਹੋਰ ਸਾਰੇ ਬਹੁਤ ਜ਼ਿਆਦਾ ਨਾਮ ਹਨ, ਜਿਵੇਂ ਕਿ ਐਲ ਸ਼ਦਾਈ ਹੋ ਗਿਆ ਅਤੇ ਆਦੋਨਾਈ ਹੋ ਗਿਆ। ਆਦੋਨਾਈ ਦਾ ਮਤਲਬ ਵਾਹਿਗੁਰੂ ਹੁੰਦਾ। ਅਤੇ ਜਦੋਂ ਆਪਾਂ ਨੂੰ